ਪੈਣਾ, ਜੋ ਉੱਥੋਂ ਆਰਡਰ ਨਿਕਲਣਾ ਉਵੇਂ ਹੀ ਚੱਲਣਾ ਪੈਣਾ ਆ।
ਅੰਡਰ ਉਹਦੇ।
ਸਾਡੇ ਬੰਦੇ ਪ੍ਰਧਾਨ ਮੰਤਰੀ ਵੀ ਰਹੇ ਆ, ਸਾਡੇ ਬੰਦੇ ਰਾਸ਼ਟਰਪਤੀ ਵੀ ਰਹੇ ਆ, ਬਣਿਆ ਕੁਛ ਆਪਣਾ?
ਰਹੇ ਆ।
ਕੀਤੀ ਆਪਣੀ ਗੱਲ?
ਨਹੀਂ।
ਇੱਥੋਂ ਜਦੋਂ ਕੋਈ ਵੀ ਬੰਦਾ, ਅੱਜ ਭਗਵੰਤ ਮਾਨ ਮੌਕੇ ਸਰਕਾਰ 'ਚ ਆ, ਇਦੋਂ ਪਹਿਲਾਂ ਕਾਂਗਰਸ ਸੀ, ਉਦੋਂ ਪਹਿਲਾਂ ਅਕਾਲੀ ਦਲ ਰਿਹਾ, ਉਦੋਂ ਪਹਿਲਾਂ ਫਿਰ ਕਾਂਗਰਸ ਰਹੀ ਸੀਗੀ। ਜਿਹੜਾ ਬੰਦਾ ਅੱਜ ਇੱਥੇ ਹੋਊਗਾ, ਉਹ ਪੰਜਾਬ ਦੇ ਹੱਕਾਂ ਹਕੂਕਾਂ ਦੀ ਗੱਲ ਕਰੂਗਾ ਹਰੇਕ ਹੀ। ਮੈਂ ਇਹਨਾਂ ਤੋਂ ਵੀ ਵੱਡੀਆਂ ਵੱਡੀਆਂ ਗੱਲਾਂ ਕਰ ਦੂੰਗਾ ਵੀ ਮੈਂ ਆਹ ਕਰਨਾ ਪੰਜਾਬ ਦਾ, ਕਿਉਂਕਿ ਸਾਨੂੰ ਪਤਾ ਸਾਡੇ ਮਸਲੇ ਆ।
ਹਾਂ। ਹਾਂ।
ਪਰ ਜਦੋਂ ਬੰਦਾ ਇੱਥੋਂ ਜਾ ਕੇ ਸਹੁੰ ਚੱਕਦਾ ਨਾ ਉੱਥੇ ਤੇ ਜਾ ਕੇ ਵਿੱਚ ਵੜਦਾ ਤੇ ਉੱਥੇ ਦੇਖਦਾ ਵੀ ਅਸੀਂ ਤਾਂ ਪਹਿਲਾਂ ਅ, ਅਸੀਂ ਇੱਥੇ ਵਿਕੇ ਪਏ ਆ।
ਹਾਂ। ਪਹਿਲਾਂ ਹੀ,
ਵਿਕੇ ਕੀ ਮਤਲਬ? ਸਾਡੇ ਤਾਂ ਸਾਈਨ ਕੀਤੇ ਪਏ ਆ ਡੈਥ ਵਾਰੰਟਾਂ ਦੇ, ਸਾਡਾ ਸਾਰਾ ਕੁਝ ਵੱਢਿਆ ਪਿਆ। ਆਪਣੇ ਗੱਲ ਨਹੀਂ ਚੱਲਦੀ ਆਮ। ਆਪਾਂ ਨੂੰ ਇਹ ਗੱਲ ਦਾ ਸਭ ਨੂੰ ਪਤਾ ਵੀ ਇਹਨਾਂ ਨੂੰ ਪਤਾ ਸੀ, ਫਰੰਗੀਆਂ ਨੂੰ ਵੀ, ਸਾਡੇ ਸਿਸਟਮ ਨੂੰ ਵੀ ਪਤਾ ਸੀ ਵੀ ਇਹ ਕੌਮ ਜਾਂ ਪੰਜਾਬੀ ਲੋਕ ਲੜ ਕੇ ਨਹੀਂ ਜਿੱਤੇ ਜਾ ਸਕਦੇ, ਇਹ ਕੈਪਚਰ ਕੀਤੇ ਜਾ ਸਕਦੇ ਕਿਸੇ ਤਰੀਕੇ ਨਾਲ।
ਹੂੰ
ਉਹ ਕਿਹੜਾ ਤਰੀਕਾ ਸੀ ਉਹਨਾਂ ਦਾ? ਉਹ ਉਹਨਾਂ ਦਾ ਤਰੀਕਾ ਸੀ ਕਾਗਜ਼ੀ ਕਾਰਵਾਈ ਤੇ ਵੋਟ।
Okay, VOTING.
ਅੱਜ ਜੇ ਹੜ੍ਹ ਆਏ ਆ ਜਾਂ ਪਹਿਲਾਂ ਕਦੇ ਹੜ੍ਹ ਆਉਂਦੇ ਆ, ਇਹ ਮਸਲਾ ਇਕੱਲੀ ਇੱਕ ਕੌਮ ਦਾ ਨਹੀਂ ਵੀ ਸਿੱਖ ਕੌਮ ਦਾ ਹੀ ਆ।
ਆਉਂਦੇ ਆ।
ਅੱਜ ਉੱਥੇ ਹਿੰਦੂ ਭਾਈਚਾਰਾ, ਉਹਦੇ ਵੀ ਫਲੱਡ ਆਇਆ ਘਰੇ, ਉਹ ਵੀ ਪਿੰਡਾਂ 'ਚ ਰਹਿੰਦੇ ਆ।
ਹਾਂ।
ਮੁਸਲਮਾਨ ਭਾਈਚਾਰਾ, ਉਹਨਾਂ ਦੇ ਵੀ ਆਉਂਦੇ ਆ। ਈਸਾਈ ਭਾਈਚਾਰਾ, ਉਹਨਾਂ ਦੇ ਵੀ ਆਉਂਦੇ ਆ, ਆਉਂਦੇ ਆ ਨਾ ਹਰੇਕ ਦੇ ਫਲੱਡ।
ਆਉਂਦੇ, ਸਾਰਿਆਂ।
ਸੋ ਮਸਲਾ ਅੱਜ ਇਹ ਸਾਰਿਆਂ ਦਾ, ਪੰਜਾਬ ਨੂੰ ਤਾਂ ਸਿੱਧਾ ਉਹਨਾਂ ਦੇ ਨਾਲ ਬਾਈਕਾਟ ਕਰ ਦੇਣਾ ਚਾਹੀਦਾ।
ਵੀ ਸਾਡਾ ਕੋਈ ਲਿੰਕ ਨਹੀਂ।
ਸਾਡਾ ਕਿਸ ਤੁਹਾਡਾ ਸਾਡਾ ਕੋਈ ਲਿੰਕ ਹੀ ਨਹੀਂ।
ਹੂੰ, ਗੱਲ ਸਹੀ ਹੈ।
ਠੀਕ ਹੈ ਨਾ? ਤੁਸੀਂ ਕਹਿੰਦੇ ਸਾਡੇ ਤੋਂ ਮੰਗਣਾ, ਉਹ ਅਸੀਂ ਕਿਉਂ ਮੰਗੀਏ ਜੋ ਅਸੀਂ ਤੁਹਾਨੂੰ ਦਿੰਨੇ ਆ?
ਹਾਂ।
ਉਹਨਾਂ ਨੇ ਆਪਾਂ ਨੂੰ ਦੇਣਾ ਕੁਛ ਨਹੀਂ, ਆਪਾਂ ਕਿਉਂ ਕਿਤੇ ਥੱਲੇ ਲੱਗ ਕੇ ਰਹੀਏ? ਆਪਾਂ ਆਪਦੇ ਵੱਖਰੇ ਹੋਣ ਦੀ ਗੱਲ ਕਰਦੇ ਆ, ਇੱਥੋਂ ਆਗਾਜ਼ ਕਰ ਦਿਓ ਅੱਜ ਹੀ ਵੀ ਸਾਡਾ ਤੁਹਾਡੇ ਨਾਲ ਭਾਈ ਕੋਈ ਲੈਣ ਦੇਣ ਨਹੀਂ।
ਜਦੋਂ ਸਾਡੇ ਨਾਲ, ਹਾਂ, ਇਹ
ਪੰਜਾਬ ਪੰਜਾਬ ਨੂੰ ਚਲਾਉਂਦਾ, ਪੰਜਾਬ ਪੰਜਾਬ ਨੂੰ ਚਲਾ ਸਕਦਾ। ਤੁਸੀਂ ਭੁੱਖੇ ਨਹੀਂ ਮਰ ਸਕਦੇ।
ਹਾਂ।
ਤੁਸੀਂ ਰਾਜੇ ਸੀ ਤੇ ਰਾਜੇ ਹੈ, ਅੱਜ ਵੀ ਰਾਜੇ ਆ। ਤੁਸੀਂ ਦੇਖੋ, ਸਾਡੀ ਫਸਲ ਹੁੰਦੀ ਇੱਥੇ, ਇਹ ਜਿੰਨਾ ਮਰਜ਼ੀ ਅਨਾਜ ਪੈਦਾ ਕਰ ਲੈਣ, ਭੁੱਖੇ ਨੇ ਕੱਢਣੀ ਪੰਜਾਬ ਤੇ ਹਰਿਆਣੇ ਨੇ।
ਹੂੰ। ਤੇ ਹਰਿਆਣੇ ਨੇ।
ਫਸਲ ਸਾਡੀ ਹੁੰਦੀ ਆ।
ਹਾਂ।
ਸਾਡੇ ਤੋਂ ਫਸਲ ਲੈ ਕੇ ਗਾਂਹ ਉਹ ਵੇਚਦੇ ਆ।
ਹਾਂ। ਹਾਂ।
ਲੈ ਜੀ, ਇੱਕ ਲੱਖ ਮੀਟਰ ਕਟਾਨ ਹੋ ਗਈ, ਦੋ ਲੱਖ ਮੀਟਰ ਕਟਾਨ ਹੋ ਗਈ, ਜਿਹੜਾ ਉਹਦਾ ਪੈਸਾ ਹੁੰਦਾ ਉਹ ਕਦੇ ਲੱਗਿਆ?
ਨਾ।
ਪੰਜਾਬ ਦੇ ਖਿੱਤੇ ਨੂੰ ਦਿੱਤੇ ਵੱਧ ਅਧਿਕਾਰ ਲੱਗਦਾ? ਪੰਜਾਬ ਦੇ ਉੱਤੇ ਪੈਸਾ ਖੇਤੀ ਤੇ ਲੱਗਦਾ ਉਹ ਪੈਸਾ? ਸਭ ਇਹ ਹੜੱਪੀ ਜਾਂਦੇ ਆ, ਸਭ ਲੀਡਰਾਂ ਜੇਬਾਂ ਜਾਂਦਾ, ਕੋਈ ਪੈਸਾ ਨਹੀਂ ਦਿੱਤਾ ਜਾਂਦਾ। ਗੱਲ ਤਾਂ ਸਾਰੇ ਭਾਰਤ ਦੀ ਆ, ਭਾਰਤ ਨਾਲ ਵੀ ਐਂ ਹੁੰਦਾ, ਭਾਰਤ ਦੇ ਲੋਕਾਂ ਨਾਲ। ਪਰ ਆਪਾਂ ਗੱਲ ਕਰੀਏ ਆਪਦੇ ਘਰ ਦੀ, ਇੱਥੋਂ ਹੀ ਵੱਖਰੇ ਹੋਣ ਦੀ ਅੱਜ ਗੱਲ ਕਰ ਦਿਓ।
ਘਰ ਦੀ। ਹੂੰ।
ਮੈਂ ਸਾਰਿਆਂ ਨੂੰ ਇਹ ਗੱਲ ਕਹਿਣਾ, ਇਹ ਇੱਕ ਕੌਮ ਦੀ ਗੱਲ ਨਹੀਂ, ਇਹ ਸਾਰਿਆਂ ਦੀ ਹੋਈ ਆ ਵੀ ਅਸੀਂ ਭਾਈ ਤੁਹਾਡੇ ਨਾਲ ਕੋਈ ਲੈਣ ਦੇਣ ਨਹੀਂ ਕਰਨਾ।
ਟੋਟਲੀ।
ਉਹਨਾਂ ਨੇ ਤੁਹਾਨੂੰ ਵੋਟ ਰਾਹੀਂ, ਵੋਟ ਦੇ ਤਰੀਕੇ ਰਾਹੀਂ ਤੁਹਾਨੂੰ ਜਿਹੜਾ ਤੁਹਾਨੂੰ ਹੱਕ ਹਕੂਕ ਹੋਏ ਸੀ ਨਾ, ਮਿਲੇ ਸੀ, ਉਹਦੇ ਰਾਹੀਂ ਤੁਹਾਨੂੰ ਕੈਪ- ਮਤਲਬ ਨੱਪਿਆ, ਕੰਟਰੋਲ ਕੀਤਾ, ਕਬਜ਼ੇ 'ਚ ਕੀਤਾ, ਗੁਲਾਮ ਬਣਾਇਆ।
ਹੂੰ। ਨੱਪਿਆ, ਦੱਬ ਲਿਆ। ਹੂੰ।
ਵੋਟਾਂ 'ਚ ਬਣਾਉਂਦੇ ਨਹੀਂ, ਮਰਜ਼ੀ ਨਾਲ ਬੰਦਾ ਬਣ ਜਾਂਦਾ ਉਹਦੀ ਨਾਲ, ਜਿੱਥੇ ਮਰਜ਼ੀ ਨਾਲ ਕਾਗਜ਼ ਨਹੀਂ ਭਰਨ ਦਿੱਤੇ ਜਾਂਦੇ।
ਹਾਂ। ਹਾਂ।
ਇਹ ਵੋਟ ਹੀ ਆ, ਇਹਦਾ ਬਾਈਕਾਟ ਕਰ ਦਿਓ ਵੀ ਅਸੀਂ ਪੰਜਾਬ ਨੂੰ ਭਾਈ ਆਪ ਚਲਾਵਾਂਗੇ।
ਹਾਂ।
ਅਸੀਂ ਤਾਂ ਬਹੁਤ ਜ਼ਿਆਦਾ ਅਮੀਰ ਆ, ਸਾਡੇ ਨਾਲ ਕੋਈ ਅਮੀਰ ਨਹੀਂਗਾ।
ਵਾਕਈ ਆਪਾਂ ਬਹੁਤ ਅਮੀਰ ਆ।
ਅਸੀਂ ਦੇਖੋ, ਜ਼ਿੰਦਗੀ ਜਿਉਣ ਲਈ ਭੋਜਨ ਤੇ ਪਾਣੀ ਦੀ ਮੇਨ ਜ਼ਰੂਰਤ ਆ, ਉਹਦੇ ਅਸੀਂ ਮਾਲਕ ਆ।
ਤੇ ਜੋ ਸਾਡੇ ਕੋਲ ਮਾਲਕ ਆ।
ਹੁਣ ਅੱਜ ਗੱਲ ਇੱਕ ਹੋਰ ਸੋਚਣ ਵਾਲੀ ਆ। ਭਾਖੜਾ ਡੈਮ ਤੇ ਉਹਦਾ ਕਹਿੰਦੇ ਵੀ ਸੈਂਟਰ ਦਾ ਕਬਜ਼ਾ, ਸੈਂਟਰ ਸਰਕਾਰ ਦਾ।
ਹੂੰ।
ਉੱਥੇ ਫਲੱਡ ਗੇਟ, ਉੱਥੇ ਦੋ ਗੇਟ ਟੁੱਟ ਗਏ।
ਹੂੰ।
ਉੱਥੇ ਜਿਹੜੇ ਸਾਰੇ ਅਧਿਕਾਰੀ ਸਸਪੈਂਡ ਨਹੀਂ ਹੋਣੇ ਚਾਹੀਦੇ?
ਚਾਹੀਦੇ ਆ।
ਵੀ ਤੁਸੀਂ ਕਾਹਦਾ ਕੰਮ ਕਰਦੇ ਹੋ, ਗੇਟ ਹੀ ਟੁੱਟ ਗਏ।
ਹਾਂ।
ਹੁਣ ਕਈ ਬੰਦੇ ਕਹਿਣਗੇ ਵੀ ਇਹ ਕੁਦਰਤੀ ਆਪਸੀ ਧੱਕਾ ਵਜਾ ਟੁੱਟ ਗਏ, ਤੇ ਫਿਰ ਉਹ ਡਿਊਟੀ ਕਾਹਦੀ ਕਰਦੇ ਆ, ਨਿਗਰਾਨੀ ਕਾਹਦੀ ਰੱਖਦੇ ਆ ਉਹ?
ਉਹਨਾਂ ਨੂੰ ਪਤਾ ਹੀ ਨਹੀਂ ਇਹ ਚੀਜ਼।
ਜਿਹਨੂੰ ਪਤਾ ਹੀ ਨਹੀਂ ਵੀ ਅੱਜ ਟੁੱਟਣ ਵਾਲੀ ਆ, ਵੀ ਜਾਂ ਇਹ ਚੀਜ਼ ਨੂੰ ਹੋਰ ਟਾਈਟ ਕਰਕੇ ਰੱਖੀਏ ਵੀ ਆ ਕੁਝ ਵੀ ਹੋ ਸਕਦਾ, ਇੱਥੇ ਪਾਣੀ ਸਾਰਾ ਇਕੱਠਾ ਹੁੰਦਾ। ਫਿਰ ਸਾਡੇ ਇੱਥੇ ਪੰਜਾਬ ਦਾ ਮੰਤਰੀ, ਉਹਨੇ ਬਿਆਨ ਦਿੱਤਾ, ਕਹਿੰਦਾ ਭਾਈ ਜੀ ਦੋ ਸੌ ਲੱਖ ਕਰੋੜ ਰੁਪਈਆ ਅਸੀਂ ਹੜ੍ਹਾਂ ਦੇ ਵਾਸਤੇ ਪ੍ਰਬੰਧ ਕਰਕੇ ਰੱਖਿਆ, ਇੰਨੇ ਬੈਗ ਲੈ ਲਏ ਆ, ਇੰਨਾ ਆਹ ਕੁਛ ਲੈ ਲਿਆ, ਇੰਨੀ ਮਿੱਟੀ ਖਰੀਦ ਲਈ ਅਸੀਂ।
ਹਾਂ, ਸ਼ੋਸ਼ੇ ਹਾਂ।
ਅੱਜ ਉਸ ਮੰਤਰੀ ਨੂੰ ਉਹ ਤੇ ਕਾਰਵਾਈ ਹੋਣੀ ਚਾਹੀਦੀ ਆ।
ਹੂੰ
ਸਸਪੈਂਡ ਤਾਂ ਚਲੋ ਕਰਨਾ ਵੱਖਰੀ ਗੱਲ ਆ, ਉਹ ਤੇ ਕਾਰਵਾਈ ਹੋਣੀ ਚਾਹੀਦੀ ਆ ਵੀ ਤੇਰਾ ਜਦੋਂ ਇਹ ਕੀਤਾ ਤੇ ਜਿਹੜਾ ਉਹ ਦੋ ਲੱਖ ਕਰੋੜ ਰੁਪਈਆ ਤੂੰ ਗਣਾਉਣਾ, ਨਾ ਤਾਂ ਤੁਸੀਂ ਮਿੱਟੀ ਲਿਆਂਦੀ ਨਾ ਬੈਗ ਲਿਆਂਦੇ, ਹੜ੍ਹ ਦੇ ਕਾਰਨ ਫੇਰ ਰੁੜ ਗਿਆ, ਉਹ ਪੈਸਾ ਗਿਆ ਕਿੱਥੇ?
ਉਹ ਕਿੱਥੇ ਆ?
ਤੂੰ ਆਪਦੇ ਮੂੰਹੋਂ ਗਿਆ।
ਹਾਂ ਹਾਂ
ਮੈਂ ਤੁਹਾਨੂੰ ਇਹੀ ਕਹਿਣਾ, ਇਹਨਾਂ ਨਾਲ ਅੱਜ ਤੁਹਾਡੇ ਕੋਲੇ ਮੌਕਾ, ਅੱਜ ਇੱਥੋਂ ਆਗਾਜ਼ ਕਰ ਦਿਓ ਵੀ ਅਸੀਂ ਭਾਈ ਨਹੀਂ ਰਹਿਣਾ ਤੁਹਾਡੇ ਨਾਲ, ਅਸੀਂ ਵੱਖਰੇ ਰਵਾਂਗੇ।
ਹਾਂ, ਸਾਨੂੰ ਪਤਾ ਲੱਗ ਗਿਆ ਹੁਣ। ਹਾਂ
ਪੰਜਾਬ ਪੰਜਾਬ ਨੂੰ ਚਲਾਊਗਾ। ਤੁਸੀਂ ਤਾਂ ਇੱਡੇ ਤਕੜੇ ਆ ਨਾ, ਮੀ ਇੱਕੋ ਐਸੇ ਵਾਰੀ ਐਸੇ ਹੀ ਫਸਲ ਦੇ ਆਉਣ ਤੱਕ ਚੀਕ ਨਿਕਲ ਜੂ ਇਹਨਾਂ ਦੀ।
ਹਾਂ ਹਾਂ, ਬਿਲਕੁਲ ਸਹੀ ਗੱਲ ਆ ਜੀਤੇ।
ਤੁਸੀਂ ਕਰਦੇ ਹੋ ਅੱਜ ਵੀ ਅਸੀਂ ਹਰੇਕ ਭਾਈਚਾਰਾ ਕਰੇ, ਹਰੇਕ ਨਾਲ ਹੀ ਹੁੰਦਾ ਧੱਕਾ।
ਹੂੰ
ਇਹ ਤੁਹਾਨੂੰ ਧਰਮਾਂ ਤਰੀਕੇ ਧਰਮਾਂ ਦੇ ਵਿੱਚ ਵੰਡ ਕੇ, ਜਾਤਾਂ ਦੇ ਵਿੱਚ ਵੰਡ ਕੇ ਆਪ ਕੰਟਰੋਲ ਤੇ ਕੰਟਰੋਲ ਕਰੀ ਬੈਠੇ ਆ। ਕੀ ਬਣਾਉਂਦੇ ਤੁਹਾਡਾ? ਫਲਾਨਾ ਜੀ ਰੋਡ ਕੱਢਤਾ, ਦੋ ਘੰਟੇ ਵਾਲਾ ਰਸਤਾ ਤੁਹਾਡਾ ਘੰਟੇ 'ਚ ਨਿਕਲ ਜੂਗਾ। ਰੋਡ ਆਇਆ, ਸਾਨੂੰ ਕੀ ਆਸਰਾ?
ਕੀ ਆਸਰਾ?
ਸਾਡੇ ਤਾਂ ਸਾਡੇ ਤਾਂ ਘਰ ਨੱਪੀ ਤੁਰੇ ਆਉਂਦੇ ਆ।
ਕਿੰਨੀਆਂ ਯਾਦਾਂ ਦੱਬ ਗਈਆਂ।
ਇਹਨਾਂ ਨਾਲ ਬਾਈਕਾਟ ਕਰੋ।
ਹਾਂ
ਮੈਂ ਤੁਹਾਨੂੰ ਦੱਸਦਾ, ਇਹਨਾਂ ਨਾਲ ਕਰੋ ਬਾਈਕਾਟ ਸਿਸਟਮ ਨਾਲ ਵੀ ਅਸੀਂ ਭਾਈ ਆਪਦਾ ਵੱਖਰੇ ਚੱਲਣਾ, ਅਸੀਂ ਆਪਦੇ ਪੰਜਾਬ ਨੂੰ ਆਪੇ ਕੰਟਰੋਲ ਕਰਾਂਗੇ, ਆਪੇ ਸਾਂਭਾਂਗੇ।
ਹਾਂ ਹੂੰ
ਅੱਜ ਉਹ ਵੇਲਾ ਤੇ ਜੇ ਸਾਡੇ ਬੰਦੇ ਸੋਚੀ ਬੈਠੇ ਆ, ਅਸੀਂ ਆਪਦੇ ਮੁੱਖ ਮੰਤਰੀ ਬਣਾ ਲਾਂਗੇ, ਅਸੀਂ ਆਪਦਾ ਪ੍ਰਧਾਨ ਮੰਤਰੀ ਬਣਾ ਲਾਂਗੇ, ਅਸੀਂ ਆਪਦੇ ਬੰਦੇ ਐਮਪੀ ਬਣਾ ਲਾਂਗੇ, ਕੱਖ ਨਹੀਂ ਹੋਣਾ।
ਹੂੰ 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 ਨਹੀਂ ਹੁਣ।
ਮੈਂ ਪਹਿਲਾਂ ਗੱਲ ਦੱਸ ਕੇ ਨਾ, ਇੱਥੋਂ ਜੋ ਮਰਜ਼ੀ ਗੱਲਾਂ ਕਰਨਾ, ਉੱਥੇ ਕੰਟਰੋਲ 'ਚ ਹੋ ਜਾਣਾ।
ਹੂੰ ਹੂੰ
ਫੇਰ ਇੱਕ ਹੋਰ ਖਾਸ ਗੱਲ ਆ, ਸਾਡੀ ਕੌਮ ਨੂੰ ਇਹ ਗੱਲ ਸਮਝ ਹੋਣੀ ਚਾਹੀਦੀ ਆ, ਜਿੱਦਣ ਵੰਡ ਹੋਈ ਆ ਇਹ, ਉਦਣ ਇਹ ਗੱਲ ਕਹੀ ਗਈ ਕਿ ਮਹਾਤਮਾ ਗਾਂਧੀ ਦੇ ਮੂੰਹੋਂ ਬਿਆਨ ਸੀਗੇ ਇਹ ਵੀ ਹਰੇਕ ਦੇਸ਼ ਦਾ ਕਾਨੂੰਨ ਸਿੱਖਾਂ ਦੀ ਮਰਜ਼ੀ ਤੋਂ ਬਿਨਾਂ ਨਹੀਂ ਬਣਾਇਆ ਜਾਊਗਾ।
ਹੂੰ ਹੂੰ ਬਿਲਕੁਲ ਕਹੀ ਆ।
ਕੁਰਬਾਨੀਆਂ ਜ਼ਿਆਦਾ ਸਿੱਖਾਂ ਦੀਆਂ, ਸਿੱਖਾਂ ਦੇ ਖਿੱਤੇ ਨੂੰ ਵੱਧ ਕਰ ਦਿੱਤੇ ਜਾਣਗੇ।
ਹੂੰ ਜ਼ਿਆਦੇ। ਹੂੰ
ਜੇ ਸਿੱਖਾਂ ਨਾਲ ਧੱਕਾ ਹੋਊਗਾ ਤੇ ਤਲਵਾਰ ਨੂੰ ਹੱਥ ਪਾ ਸਕਦੇ ਆ।
ਹਾਂ
ਤੇ ਅੱਜ ਮੈਂ ਪੁੱਛਦਾ, ਸਿੱਖ ਕੌਮ ਦੇ ਹੱਥ ਕਿੱਥੇ ਆ ਈਵੀਐਮ ਮਸ਼ੀਨਾਂ ਦੇ ਬਟਨ ਨੱਪਣ ਨੂੰ?
ਹੂੰ ਬਸ।
ਤਲਵਾਰ ਨੂੰ ਹੱਥ ਪਾਉਣ ਦਾ ਮਸਲਾ ਇਹ ਨਹੀਂ ਵੀ ਆਪਾਂ ਜੰਗ ਕਰਨੀ ਜਾਂ ਲੜਨਾ, ਤਲਵਾਰ ਨੂੰ ਹੱਥ ਪਾਉਣ ਦਾ ਮਸਲਾ ਵੀ ਅਸੀਂ ਇਕਜੁੱਟ ਹੋ ਕੇ ਖੜ ਜਾਣਾ ਵੀ ਦੱਸੋ ਸਾਡੇ ਨਾਲ ਕਿੱਥੇ ਨਿਆਂ ਕੀਤਾ ਤੁਸੀਂ?
ਹਾਂ, ਸਾਡੇ ਨਾਲ। ਹਾਂ ਤੇ ਹਾਂ ਤੇ ਕੁਰਬਾਨੀਆਂ ਹੀ ਦਿੱਤੀਆਂ।
ਬੰਦੇ ਵੀ ਤੁਹਾਡੇ ਤੁਹਾਨੂੰ ਕਾਗਜ਼ੀ ਕਾਰਵਾਈ ਕੰਟਰੋਲ ਕੀਤਾ।
ਹੂੰ
ਸਾਡਾ ਸਿਸਟਮ ਚੱਲੂਗਾ ਪੰਚ ਪ੍ਰਧਾਨੀ, ਜਿਵੇਂ ਪਿੰਡਾਂ ਦੀਆਂ ਪੰਚਾਇਤਾਂ ਤੋਂ।
ਹੂੰ ਹੂੰ
ਅੱਗੇ ਕਿੱਥੇ ਅਦਾਲਤਾਂ ਅਦਾਲਤਾਂ ਤੋਂ ਵੀਹ ਵੀਹ ਪੰਜਾਹ ਪੰਜਾਹ ਸਾਲ ਪੁਰਾਣੇ ਮਸਲੇ ਹੱਲ ਨਹੀਂ ਹੋਏ। ਅੱਗੇ ਜਿੱਡਾ ਵੱਡਾ ਮਸਲਾ ਹੁੰਦਾ ਸੀ, ਓਡੀਆਂ ਵੱਡੀਆਂ ਪੰਚਾਇਤਾਂ ਹੋ ਜਾਂਦੀਆਂ ਸੀ।
ਹੂੰ ਹਾਂ
ਜੇ ਦਸਾਂ ਪਿੰਡਾਂ ਦੀ ਪੰਚਾਇਤ, ਪੰਜਾਂ ਪਿੰਡਾਂ ਦੀ ਪੰਚਾਇਤ, ਇੱਕ ਪਿੰਡ ਦੀ ਪੰਚਾਇਤ, ਤੇ ਉਹ ਮਸਲਾ ਹੱਲ ਕਰ ਦਿੰਦੇ ਸੀ ਇੱਥੇ ਹੀ।
ਹੂੰ ਹੂੰ ਕਰ ਦਿੰਦੇ।
ਉਹ ਮਦਈ ਨੂੰ ਵੀ ਖੁਸ਼ ਕਰਦੇ ਸੀ ਤੇ ਜਿਹਦੇ ਵੱਲੋਂ ਸ਼ਿਕਾਇਤ ਸੀ ਉਹਨੂੰ ਵੀ ਖੁਸ਼ ਕਰਦੇ ਸੀ, ਮਸਲਾ ਨਿਬੇੜਦੇ ਸੀਗੇ।
ਹਾਂ ਹਨਾ। ਹਾਂ ਹਾਂ ਬਿਲਕੁਲ।
ਤੇ ਸਾਨੂੰ ਕਾਹਦੇ ਨਾਲ ਕਿਡਨੈਪ ਕੀਤਾ ਉਹਨਾਂ ਨੇ? ਕਾਗਜ਼ੀ ਕਾਰਵਾਈ ਨਾਲ, ਲਿਖਤਾਂ ਨਾਲ।
ਲਿਖਤਾਂ ਨਾਲ।
ਸਾਨੂੰ ਇਹ ਲਿਖਤਾਂ ਦਾ ਬਾਈਕਾਟ ਕਰਨਾ ਪਊਗਾ।
ਹੂੰ ਹੂੰ ਪੰਜਾਬ ਹੀ ਖੜਦਾ।
ਅੱਜ ਉਹ ਵੇਲਾ ਵੇਖ ਲਓ, ਪੰਜਾਬ ਨਾਲ ਹਮੇਸ਼ਾ ਪੰਜਾਬ ਹੀ ਖੜਦਾ। ਇੱਥੇ ਆਪਣੇ ਲੋਕ ਹੀ ਇੱਕ ਦੂਜੇ ਲਈ ਖੜਦੇ ਆ, ਆਪਾਂ ਤਾਂ ਬੇਗਾਨਿਆਂ ਲਈ ਵੀ ਖੜ ਜਾਂਦੇ ਆ।
ਹੂੰ ਹੂੰ ਹੂੰ
ਯਾਰ ਜਦੋਂ ਮੇਰੀ ਗੱਲ ਸੁਣੋ, ਜਿਵੇਂ ਹੁਣ ਪਾਣੀ ਆਇਆ ਐਤਕੀ, ਹੜ੍ਹ ਆਇਆ, ਜੇ ਸਰਕਾਰ ਤੇ ਰਹਿ ਜਾਂਦੇ ਨਾ, ਇਹਨਾਂ ਨੇ ਤੁਹਾਨੂੰ ਪੰਜ ਪੰਜ ਕਿਲੋ ਵਾਲੇ ਗੱਟੇ ਫੜਾ ਦੇਣੇ ਸੀ ਕਣਕ ਦੇ।
ਹੂੰ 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 ਹਾਂ ਬਿਲਕੁਲ।
ਕੋਈ ਗੇਟ ਬੰਨ ਨਹੀਂ ਵੱਜਣਾ ਸੀ ਇਹਨਾਂ ਤੋਂ, ਕੁਛ ਨਹੀਂ ਹੋਣਾ ਸੀ ਇਹਨਾਂ ਤੋਂ।
ਹਾਂ ਹਾਂ
ਕਿਉਂਕਿ ਇਹ ਇਹਨਾਂ ਦੇ ਵੀ ਕੀ ਗੱਲ, ਇਹਨਾਂ ਦੇ ਵੀ ਕੁਛ ਕੰਟਰੋਲ ਨਹੀਂ।
ਹੱਥ ਵਾਸੀ ਨਹੀਂ ਜਦੋਂ।
ਜਿੰਨਾ ਚਿਰ ਦਿੱਲੀੋਂ ਆਰਡਰ ਨਹੀਂ ਨਾ ਨਿਕਲਦਾ, ਬਿਆਨ ਨਹੀਂ ਦੇ ਸਕਦੇ ਕੋਈ।
ਇਹਦਾ ਮਤਲਬ ਪਠਾਨ ਮਾਜਰੇ ਵਾਲੀਆਂ ਗੱਲਾਂ ਸਹੀ ਆ ਉਹਨੇ ਜਿਹੜੀਆਂ ਕਹੀਆਂ।
ਬਾਈ ਜੀ, ਇਹ ਸਾਰੀ ਸਾਰਿਆਂ ਨੂੰ ਜਿਹੜੇ ਬੰਦਿਆਂ ਨੂੰ ਪਤਾ, ਸਾਰਿਆਂ ਨੂੰ ਪਠਾਨ ਮਾਜਰੇ ਵੀ ਹੁਣ ਇੱਥੇ ਸਹੀ ਹੋਣ ਆ ਗਏ ਆ, ਤੇ ਪਠਾਨ ਮਾਜਰੇ ਦੀ ਵਿੱਚ ਨਹੀਂ ਸੀ।
ਹੂੰ ਹੂੰ ਹਾਂ ਵਿੱਚ ਨਹੀਂ ਸੀ।
ਜਿਵੇਂ ਹੁਣ ਗੱਲ ਕਰਦੀ ਆ, ਮੈਂ ਹੁਣ ਬਾਦਲ ਦਾ ਹਮਾਇਤੀ ਨਹੀਂ ਬਣਦਾ, ਮੈਂ ਗੱਲ ਕਰਦੇ ਆ, ਗੱਲ ਚੱਲਦੀ ਆ ਵੀ ਬਾਦਲ।
ਹਾਂ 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 ਬਿਲਕੁਲ। ਹਾਂ।